ਹਰਿ ਅੰਮ੍ਰਿਤ ਬਾਣੀ ਰਾਮ, ਸੁਣ ਵਡਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ, ਜਿਨ ਕੋ ਕਰਮ ਲਿਖੀ।
ਵੀਰੋ ਤੇ ਭੈਣੋ, ਲੁਧਿਆਣੇ ਦਾ ਜਾਮ ਦੇਖ ਲਓ, ਉਹੀ ਲੁਧਿਆਣਾ, ਉਹੀ ਜਾਮ। ਇੰਨੇ ਫਲਾਈਓਵਰ ਬਣ ਗਏ ਹਨ, ਫਿਰ ਵੀ ਜਾਮ ਪੂਰਾ ਦਾ ਪੂਰਾ ਹੀ ਹੈ, ਕਿਉਂਕਿ ਆਬਾਦੀ ਬਹੁਤ ਹੈ ਲੁਧਿਆਣੇ ਦੀ। ਇਹ ਦੁਪਹਿਰ ਦੇ ਕਰੀਬ 12 ਤੋਂ 1 ਵਜਣ ਦਾ ਟਾਈਮ ਹੋ ਰਿਹਾ, ਪਰ ਦੇਖ ਲਓ ਹਲੇ ਵੀ ਰਸ਼ ਕਿੰਨਾ ਹੈ। ਹੁਣ ਚੱਲਦਾ ਸ਼ਹਿਰ ਚੋਂ ਬਾਹਰ ਨਿਕਲਾਂਗਾ, ਫਿਰ ਤੁਹਾਨੂੰ ਮਿਲਾਂਗਾ ਹਾਈਵੇ ਤੇ। ਮੇਰੀ YouTube family, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਜਾ ਰਿਹਾ ਗੁਰਦੁਆਰਾ ਮੁਸ਼ਕਿਆਣਾ ਸਾਹਿਬ, ਜੋ ਕਿ ਹਨ ਮੁੱਲਾਂਪੁਰ ਦੇ ਵਿੱਚ, ਲੁਧਿਆਣੇ ਤੋਂ ਕਰੀਬ 30 ਕੁ ਕਿਲੋਮੀਟਰ। ਤੇ ਇਹ ਦੇਖ ਲਓ ਤੁਸੀਂ, ਹਾਈਵੇ ਤੋਂ ਪਹਿਲਾਂ ਆਪਾਂ ਮੁੜੇ ਹਾਂ ਬੱਸ ਅੱਡੇ ਤੋਂ ਖੱਬੇ ਫਿਰੋਜ਼ਪੁਰ ਰੋਡ ਵੱਲ, ਸਿੱਧਾ ਹਾਈਵੇ ਹੀ ਹੈ ਜੀ, ਫਲਾਈਓਵਰ ਹੀ ਫਲਾਈਓਵਰ ਨੇ। ਇੱਕ ਵਾਰੀ ਤੁਸੀਂ ਫਲਾਈਓਵਰ ਤੇ ਚੜ੍ਹ ਗਏ ਤਾਂ ਬਸ ਫਿਰ ਮੁੱਲਾਂਪੁਰ ਹੀ ਉਤਰੋਗੇ, ਇੰਨਾ ਵਧੀਆ ਰੋਡ ਹੈ। ਮਿੱਤਰੋ, ਵੀਡੀਓ ਬਣਾਉਣ ਦਾ ਮੇਨ ਕਾਰਨ ਹੈ, ਘਰ ਬੈਠੇ ਵੀਰ, ਬਜ਼ੁਰਗ, ਭੈਣਾਂ ਮੇਰੀਆਂ ਜੋ ਵੀ ਨਹੀਂ ਆ ਸਕਦੇ, ਉਹਨਾਂ ਨੂੰ ਘਰ ਬੈਠੇ ਦਰਸ਼ਨ ਕਰਾਵਾਂ, ਮੇਰਾ ਟਾਰਗੇਟ ਹੈ। ਤੇ ਇਸ ਲਈ ਵੀਡੀਓ ਨੂੰ ਪਿਆਰ ਦਿਆ ਕਰੋ ਤਾਂ ਕਿ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ। ਵੀਰੋ, ਮੇਨ ਹਾਈਵੇ ਤੋਂ ਪੈ ਗਿਆ ਪਿੰਡਾਂ ਵੱਲ ਨੂੰ। ਪਿੰਡਾਂ ਦੇ ਵਿੱਚ ਦੀ ਹੋ ਕੇ Gurudwara sahib ਦਾ ਰਸਤਾ ਆਉਂਦਾ, ਗੁਰਦੁਆਰਾ ਮੁਸ਼ਕਿਆਣਾ ਸਾਹਿਬ ਦਾ। ਬਹੁਤ ਹੀ ਸੋਹਣੇ ਸੋਹਣੇ ਪਿੰਡ ਨੇ, ਦੇਖੋ ਨਜ਼ਾਰਾ ਪੂਰਾ ਹੈ, ਸੱਜੇ ਖੱਬੇ ਪੂਰੀ ਖੇਤੀ ਹੋ ਰਹੀ ਹੈ, ਬਿਲਕੁਲ ਵਧੀਆ ਰੋਡ, ਕੋਈ ਟੁੱਟੀ ਨਹੀਂ, ਕੋਈ ਕੁਛ ਨਹੀਂ। ਪਿੰਡਾਂ ਵਾਲੇ ਵੀਰੋ, ਤੁਸੀਂ ਦੇਖ ਲਓ, ਜੇ ਤੁਸੀਂ ਪਿੰਡਾਂ ਤੋਂ ਦੂਰ ਹੋ ਤਾਂ ਆਹ ਦੇਖੋ ਜੀ, ਤੁਹਾਡੇ ਪਿੰਡ ਆ ਗਏ, ਲੈ ਲਓ ਨਜ਼ਾਰੇ। ਆਹ ਦੇਖੋ, ਖੱਬੇ ਪੂਰੀ ਫਸਲ ਲੱਗੀ ਹੈ, ਸੱਜੇ ਵੀ, ਬਿਲਕੁਲ ਵਿੱਚ ਦੀ ਲੰਘ ਰਿਹਾ ਆਪਾਂ ਪਿੰਡਾਂ ਦੇ, ਨਜ਼ਾਰਾ ਬਹੁਤ ਵਧੀਆ ਆ ਰਿਹਾ। ਤੁਹਾਨੂੰ ਪਤਾ ਹੀ ਹੈ ਪਿੰਡਾਂ ਦੇ ਰਸਤੇ ਮੈਨੂੰ ਕਿੰਨੇ ਪਸੰਦ ਨੇ। ਹਰ ਵੀਡੀਓ 'ਚ ਮੈਂ ਪਿੰਡਾਂ 'ਚੋਂ ਲੰਘਣ ਦੀ ਕੋਸ਼ਿਸ਼ ਕਰਦਾ। ਸਿੱਧਾ Gurudwara sahib ਦੀ ਵੀਡੀਓ ਨਹੀਂ ਬਣਾਈ ਦੀ ਆਪਾਂ, ਰਸਤੇ ਦੀ ਵੀ ਬਣਾਈ ਦੀ ਹੈ। ਇੱਦਾਂ ਲੱਗੇ ਤੁਸੀਂ ਨਾਲ ਜੁੜੇ ਹੋਏ ਹੋ, ਤੁਹਾਨੂੰ ਲੱਗੇ ਵੀ ਨਾਲ ਜਾ ਰਹੇ ਹਾਂ। ਠੇਠ ਪਿੰਡਾਂ 'ਚੋਂ ਲੰਘ ਰਹੇ ਆਪਾਂ। ਇਹ ਪਿੰਡਾਂ ਦਾ ਛੋਟਾ ਮੋਟਾ ਬਾਜ਼ਾਰ ਵੀ ਆ ਗਿਆ ਕੋਈ। ਇਹ ਮੁੱਲਾਂਪੁਰ ਦਾਖਾ ਪਿੰਡ ਹੈ, ਇਹਦੇ ਵਿੱਚ ਹਨ Gurudwara sahib. ਦਰਸ਼ਨ ਕਰੋ Gurudwara sahib ਦੇ। ਇਹ ਗੱਡੀ 'ਚੋਂ ਕਰਾ ਰਿਹਾ, ਹੁਣ ਮੈਂ ਪੈਦਲ ਫੇਰ ਆ ਕੇ ਤੁਹਾਨੂੰ ਦਰਸ਼ਨ ਕਰਾਵਾਂਗਾ। ਗੱਡੀ 'ਚੋਂ ਇੰਨੀ ਵਧੀਆ ਵੀਡੀਓ ਨਹੀਂ ਬਣ ਪਾਣੀ। ਮਹਿਤਿਆਣੇ ਸਾਹਿਬ ਮੂਰਤੀਆਂ ਲੱਗੀਆਂ ਸੀ, ਉੱਦਾਂ ਹੀ ਇੱਥੇ ਵੀ ਲੱਗੀਆਂ ਹੋਈਆਂ। ਤੁਹਾਨੂੰ ਸਾਰੀ ਮੈਂ ਵੀਡੀਓ ਬਣਾ ਕੇ ਵਧੀਆ ਤੋਂ ਵਧੀਆ ਦਰਸ਼ਨ ਕਰਾਉਂਦਾ ਹਾਂ। ਇਹ ਹੈਗੀ ਕਾਰ ਪਾਰਕਿੰਗ, ਕਾਰ ਪਾਰਕਿੰਗ ਚੱਲਦਾ, ਖੁੱਲ੍ਹੀ ਡੁੱਲੀ ਕਾਰ ਪਾਰਕਿੰਗ ਹੈ, ਸਾਡੇ ਤੋਂ ਇਲਾਵਾ ਇੱਕੋ ਗੱਡੀ ਹੋਰ ਹੈ ਬਸ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੋ, ਵੀਰੋ ਤੇ ਬਜ਼ੁਰਗੋ, ਮੇਰੀ YouTube family, ਅੱਜ ਅਸੀਂ ਆਏ ਹਾਂ ਗੁਰਦੁਆਰਾ ਸ਼ਹੀਦਗੰਜ ਮੁਸ਼ਕਿਆਣਾ ਸਾਹਿਬ, ਜੋ ਕਿ ਹੈ ਪਿੰਡ ਮੁੱਲਾਂਪੁਰ ਦੇ ਵਿੱਚ। ਲੁਧਿਆਣੇ ਤੋਂ ਆਪਾਂ ਅੱਜ ਫਿਰੋਜ਼ਪੁਰ ਰੋਡ ਨੂੰ ਜਾਈਏ, ਫਿਰੋਜ਼ਪੁਰ ਵਾਲੇ ਪਾਸੇ, ਤੇ ਉੱਧਰੋਂ ਰਸਤੇ ਤੁਹਾਨੂੰ ਸੱਜੇ ਮੁੜ Gurudwara sahib ਆਉਂਦੇ ਹਨ। ਇੱਥੇ ਸਾਰਾ ਇਤਿਹਾਸ ਲਿਖਿਆ ਹੋਇਆ, ਜੋ ਤੁਹਾਨੂੰ ਮੈਂ ਹੁਣ ਥੋੜ੍ਹੀ ਦੇਰ ਬਾਅਦ ਸਾਰਾ ਦੱਸ ਦਾਂਗਾ। ਬਾਕੀ ਇਸ Gurudwara sahib ਦੀ ਖਾਸੀਅਤ ਹੈ, ਇੱਥੇ ਮੂਰਤੀਆਂ ਬਣੀਆਂ ਹੋਈਆਂ ਹਨ ਕਾਫੀ ਵਧੀਆ ਵਧੀਆ। ਸਿੱਖ ਇਤਿਹਾਸ ਬਾਰੇ ਮੂਰਤੀਆਂ ਦੇ ਰਾਹੀਂ ਦੱਸਿਆ ਗਿਆ ਸਾਰਾ। ਜਿਵੇਂ ਗੁਰਦੁਆਰਾ ਮਹਿਤਿਆਣਾ ਸਾਹਿਬ 'ਚ ਮੂਰਤੀਆਂ ਬਣੀਆਂ ਨੇ, ਉੱਦਾਂ ਹੀ ਇੱਥੇ ਵੀ ਬਣੀਆਂ ਹੋਈਆਂ। ਦੇਖੋ, ਆਹ ਦੋਨੇ ਪਾਸੇ ਮੂਰਤੀਆਂ ਦੇਖੋ, ਫਿਰ ਤੁਹਾਨੂੰ ਅੰਦਰਲੀ ਮੂਰਤੀਆਂ ਵੀ ਦਿਖਾਉਂਦਾ ਹਾਂ। ਤੇ ਹੁਣ ਆਪਾਂ ਕਰਦੇ ਹਾਂ Gurudwara sahib 'ਚ ਐਂਟਰੀ। ਵੀਰੋ, ਅੰਦਰ ਵੜ ਕੇ ਨਾਲ ਹੀ ਸੱਜੇ ਪਾਸੇ ਦੇਖੋ, ਤੁਹਾਨੂੰ ਮੂਰਤੀਆਂ ਨਜ਼ਰ ਆਉਣਗੀਆਂ।
ਜੋ ਕਿ ਸਿੱਖਾਂ ਤੇ ਹੋਏ ਜ਼ੁਲਮਾਂ ਦੀ ਤਸਵੀਰ ਬਿਆਨ ਕਰਦੀਆਂ ਨੇ। ਇਹ ਨਾਲ ਹੀ ਗੇਟ ਹੈ ਤੇ ਗੇਟ 'ਚੋਂ ਅੰਦਰ ਜਾ ਕੇ ਤੁਸੀਂ ਮੂਰਤੀਆਂ ਦੇਖ ਸਕਦੇ ਹੋ। ਆਹ ਦੇਖੋ, ਇੱਥੇ ਲਿਖਿਆ ਹੋਇਆ ਜੀ, ਇੱਥੇ ਮੱਥਾ ਟੇਕਣਾ ਮਨਾ ਹੈ। ਇਹ ਪ੍ਰੇਰਨਾ ਸਰੋਤ ਹਨ, ਨਾ ਹੀ ਕੋਈ ਸਾਡੇ ਗੁਰੂਆਂ ਦੀ ਫੋਟੋਆਂ ਨਹੀਂ ਹਨ ਜੋ ਅਸੀਂ ਮੱਥਾ ਟੇਕੀਏ। ਲਓ ਜੀ ਸੰਗਤੋ, ਦਰਸ਼ਨ ਕਰੋ। ਪਹਿਲੀ ਮੂਰਤੀ ਤੋਂ ਸ਼ੁਰੂ ਕਰਦੇ ਹਾਂ ਜੀ। ਇਹ ਹੈ ਜੀ ਪਹਿਲੀ ਮੂਰਤੀ, ਹਲੇ ਇੱਥੇ ਲਿਖਿਆ ਨਹੀਂ ਹੋਇਆ ਨਾਮ, ਕਿਹਦੀ ਮੂਰਤੀ ਹੈ, ਇਹਦੇ ਬਾਰੇ ਕੁਝ ਲਿਖਿਆ ਨਹੀਂ। ਬਾਕੀ ਮੂਰਤੀਆਂ ਅੱਗੇ ਲਿਖਿਆ ਹੋਇਆ, ਦੇਖਦੇ ਹਾਂ ਅੱਗੇ ਜਾ ਕੇ। ਆਹ ਦੇਖੋ ਜੀ, ਮੂਰਤੀ ਆ ਗਈ ਦੂਜੀ, ਨਿਹੰਗ ਸਿੰਘ ਭਾਈ ਅੱਗੜ ਸਿੰਘ ਜੀ। ਇਹ ਉਹ ਯੋਧਾ ਹੈ ਜਿਸਨੇ ਕਾਹਨੂਵਾਲ ਦੇ ਛੰਭ ਮੁੱਲਾਂਪੁਰ ਵਿੱਚ ਸ਼ਹੀਦ ਹੋਏ ਸਨ। ਆਹ ਦੇਖੋ, ਵੱਡਾ ਜਿਹਾ ਪਾਰਕ ਹੈ ਪੂਰਾ। ਆਉਣ ਵਾਲੇ ਸਮੇਂ 'ਚ ਤੇ ਹੋਰ ਵੀ ਮੂਰਤੀਆਂ ਮੇਰੇ ਖਿਆਲ ਨਾਲ ਲੱਗ ਸਕਦੀਆਂ, ਕਿਉਂਕਿ ਮਹਿਦਿਆਣਾ ਸਾਹਿਬ ਦੀ ਤੁਸੀਂ ਵੀਡੀਓ ਦੇਖਿਓ, ਉਹਦੇ 'ਚ ਬਹੁਤ ਮੂਰਤੀਆਂ ਹਨ। ਆਹ ਦੇਖੋ ਜੀ, ਇਹ ਲਿਖਿਆ ਹੋਇਆ ਸੰਖੇਪ ਇਤਿਹਾਸ। ਆਹ ਦੇਖੋ, ਇੱਥੇ ਜਿਹੜੇ ਬੱਚਿਆਂ ਦੇ ਅੰਗ ਅੰਗ ਕੱਟ ਕੇ ਬੀਬੀਆਂ ਨੂੰ, ਮਾਤਾਵਾਂ ਦੇ ਝੋਲੀ 'ਚ ਪਾ ਰਹੇ ਹਨ, ਉਹ ਵੀਡੀਓ ਦਰਸਾਈ ਗਈ ਹੈ। ਇੱਥੇ ਜਲਾਦ ਅੰਗ ਅੰਗ ਕੱਟ ਰਿਹਾ ਹੈ। ਆਹ ਦੇਖੋ, ਬੱਚੇ ਦੀ ਗਰਦਨ ਫੜੀ ਹੋਈ ਹੈ, ਉਹਦੀ ਬਾਂਹ ਫੜੀ ਹੋਈ ਹੈ। ਉਹ ਭਾਲੇ ਦੇਖੋ, ਤ੍ਰਿਸ਼ੂਲ ਦੇ ਵਿੱਚ ਬੱਚੇ ਨੂੰ ਕਿੱਦਾਂ ਖੁਬੋਇਆ ਹੋਇਆ। ਇਹ ਦੇਖ ਕੇ ਰੂਹ ਕੰਬ ਜਾਂਦੀ ਹੈ ਮਿੱਤਰੋ। ਆਹ ਇਤਿਹਾਸ ਹੈ, ਇਹਦੀ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਬਾਕੀ ਮੈਂ ਤੁਹਾਨੂੰ ਇਤਿਹਾਸ ਹੁਣੇ ਦੱਸ ਵੀ ਦਿਆਂਗਾ। ਅੱਗੇ ਦੂਜੀ ਮੂਰਤੀ ਬਣੀ ਹੋਈ ਹੈ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਤੇ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ। ਤੇ ਇੱਧਰ ਹੈਗੀ 20ਵੀਂ ਸਦੀ ਦੇ ਸ਼ਹੀਦ ਅਤੇ ਮਹਾਨ ਯੋਧਾ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਆਹ ਉਹਨਾਂ ਦੀ ਮੂਰਤੀ ਬਣੀ ਹੋਈ ਹੈ। ਦੇਖੋ, ਇਹ ਧਰਮੀ ਸਿੰਘ ਸਿੰਘਣੀਆਂ ਮੁਗਲਾਂ ਦੇ ਜ਼ੁਲਮ ਸਹਿੰਦੀਆਂ ਹੋਈਆਂ। ਆਹ ਦੇਖੋ ਜੀ, ਉੱਤੋਂ ਪੱਥਰ ਸਿੱਟ ਰਿਹਾ ਹੈ ਜੱਲਾਦ, ਸਿੰਘਣੀ ਲੇਟੀ ਹੋਈ ਹੈ। ਇੱਦਾਂ ਸ਼ਹੀਦ ਕੀਤੇ ਗਏ ਹਨ ਜ਼ੁਲਮ ਕਰਕੇ ਮੁਸਲਮਾਨਾਂ ਵੱਲੋਂ ਉਸ ਜ਼ਮਾਨੇ 'ਚ, ਜਦੋਂ ਜ਼ਬਰਦਸਤੀ ਕਹਿੰਦੇ ਸੀ ਤੁਸੀਂ ਇਸਲਾਮ ਕਬੂਲ ਕਰੋ, ਤੇ ਸਾਡੇ ਗੁਰੂਆਂ ਨੇ ਨਹੀਂ ਕਬੂਲਿਆ ਤੇ ਉਹਨਾਂ ਤੇ ਇਸ ਤਰ੍ਹਾਂ ਦੇ ਜ਼ੁਲਮ ਕੀਤੇ ਗਏ। ਉਸ ਜ਼ਮਾਨੇ 'ਚ ਜਦੋਂ ਯੁੱਧ ਦੇ ਦੌਰਾਨ ਜਿਹੜੇ ਸਿਪਾਹੀ ਥੱਲੇ ਡਿੱਗੇ ਹੁੰਦੇ ਸੀ, ਉਹਨਾਂ ਨੂੰ ਪਾਣੀ ਪਿਆਉਂਦੇ ਹੋਏ। ਆਹ ਵਿਸ਼ਾਲ ਦਰਖਤ ਦੇਖੋ ਜੀ, ਕਿਸ ਜ਼ਮਾਨੇ ਦਾ ਦਰਖਤ ਹੈ, ਇਹਦਾ ਕਿੰਨਾ ਚੌੜਾ ਤਣਾ ਹੈ ਤੁਸੀਂ ਦੇਖੋ। ਅੱਜ ਮੌਸਮ ਥੋੜ੍ਹਾ ਠੰਡਾ ਹੈ, ਧੁੱਪ ਨਹੀਂ ਆਈ, ਚਲੋ ਕੋਈ ਗੱਲ ਨਹੀਂ। ਵੀਰੋ ਤੇ ਭੈਣੋ ਤੇ ਬਜ਼ੁਰਗੋ, ਦਰਸ਼ਨ ਕਰੋ ਗੁਰਦੁਆਰਾ ਸ਼ਹੀਦਗੰਜ ਮੁਸ਼ਕਿਆਣਾ ਸਾਹਿਬ ਜੀ ਦੇ। ਆਹ ਦੇਖੋ, ਤੁਹਾਨੂੰ ਵੱਡੀ ਕਰਕੇ ਪੂਰੀ ਵੀਡੀਓ ਦਿਖਾਉਂਦਾ ਹਾਂ ਮੈਂ। ਇਹ Gurudwara sahib ਦਾ ਬਾਹਰਲਾ ਵਿਊ ਹੈ। ਇਸ ਤੋਂ ਬਾਅਦ ਚੱਲਾਂਗਾ ਮੈਂ ਅੰਦਰ ਤੇ ਅੰਦਰਲੀ ਸਾਰੀ ਵੀਡੀਓ ਤੁਹਾਨੂੰ ਦਿਖਾਵਾਂਗਾ। ਆਹ ਛੋਟਾ ਜਿਹਾ ਗੇਟ ਲੱਗਾ, ਇਹਨੂੰ ਖੋਲ੍ਹ ਕੇ ਆਪਾਂ ਚੱਲਦੇ ਹਾਂ ਅੰਦਰ, Gurudwara sahib ਦੇ ਅੰਦਰ। ਇੱਧਰ ਹੈਗਾ ਜੀ ਮੈਮੋਰੀਅਲ ਲਾਇਬ੍ਰੇਰੀ ਹਾਲ ਤੇ ਸਾਹਮਣੇ Gurudwara sahib ਹਨ। ਤੇ ਇੱਧਰਲਾ ਸਾਰਾ ਦੇਖੋ, ਵੱਡਾ ਵਧੀਆ ਪਾਰਕ ਬਣਿਆ, ਬਹੁਤ ਵਧੀਆ। ਇੱਥੇ ਦੇਖੋ ਜੀ, ਜੋੜਾ ਘਰ ਇਹੀ ਹੈ ਛੋਟਾ ਜਿਹਾ ਇੱਥੇ। ਇੱਥੇ ਜੋੜੇ ਉਤਾਰ ਕੇ ਆਪਾਂ ਨੂੰ ਅੰਦਰ ਜਾਣਾ ਹੁੰਦਾ ਹੈ। ਆਹ ਰੈਕ ਜਿਹਾ ਬਣਿਆ, ਬਸ ਇਹੀ ਜੋੜਾ ਘਰ ਹੈ। ਇੱਥੇ ਉਤਾਰਦਾ ਜੋੜੇ, ਫਿਰ ਚੱਲਦੇ ਹਾਂ ਅੰਦਰ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ। ਅੱਜ ਦਾ ਹੁਕਮਨਾਮਾ ਪੜ੍ਹ ਲਓ, ਬਾਕੀ ਅੰਦਰ ਜਾ ਕੇ ਤੁਹਾਨੂੰ ਸਾਰਾ ਵਿਊ ਦਿਖਾਉਂਦਾ, ਫਿਰ ਬਾਅਦ ਚ ਵੌਇਸ ਓਵਰ ਦਿਆਂਗੇ। ਹਾਂਜੀ ਹਾਂਜੀ, ਉਹ ਮੈਂ ਹੁਣੇ ਪੜ੍ਹ ਕੇ ਫਿਰ ਬੋਲੂਗਾ ਨਾ ਵਿੱਚ।
ਆਹ ਸੰਗਤੋ, ਇਤਿਹਾਸ ਦਾ ਸਕਰੀਨਸ਼ਾਟ ਲੈ ਲਿਓ, ਮੈਂ ਵੀ ਪਾ ਦਾਂਗਾ ਵਿੱਚ, ਤੇ ਬਾਅਦ 'ਚੋਂ ਤੁਹਾਨੂੰ ਇਤਿਹਾਸ ਵੀ ਸੰਖੇਪ ਵਿੱਚ ਦੱਸ ਦਿਆਂਗਾ। ਹੁਣ ਅੰਦਰ ਚੱਲਦੇ ਹਾਂ, ਫਿਰ ਅੰਦਰੋਂ ਬਾਹਰ ਨਿਕਲ ਕੇ ਫਿਰ ਗੱਲਾਂ ਕਰਦੇ ਹਾਂ। ਸੰਗਤੋ, ਗੁਰਦੁਆਰਾ ਸ਼ਹੀਦ ਗੰਜ ਮੁਸ਼ਕਿਆਣਾ ਸਾਹਿਬ ਦਾ ਇਤਿਹਾਸ ਸੰਖੇਪ ਵਿੱਚ ਦੱਸ ਦਿੰਦਾ ਹਾਂ, ਬਾਕੀ ਤੁਸੀਂ ਸਕਰੀਨਸ਼ਾਟ ਤੁਸੀਂ ਪੜ੍ਹ ਲਿਓ। ਸੰਨ 1748 ਤੋਂ ਸੰਨ 1753 ਈਸਵੀ ਤੱਕ ਸਿੱਖਾਂ ਦਾ ਕਤਲੇਆਮ ਹੁੰਦਾ ਰਿਹਾ। ਉਸ ਸਮੇਂ ਵਜ਼ੀਰ ਕਮਰੁੱਦੀਨ ਦਾ ਪੁੱਤਰ ਮੀਰ ਮੰਨੂ ਲਾਹੌਰ ਦਾ ਸੂਬਾ ਮੁਕੱਰਰ ਹੋਇਆ ਸੀ। ਮੀਰ ਮੰਨੂ ਨੇ ਹਜ਼ਾਰਾਂ ਸਿੱਖ ਕਤਲ ਕੀਤੇ। ਉਹਨੇ ਹੁਕਮ ਕੀਤਾ, ਜਿਹੜਾ ਵੀ ਸਿੱਖ ਮਿਲੇ ਉਹਦੇ ਦਾੜ੍ਹੀ ਕੇਸ ਕੱਟ ਦਿੱਤਾ ਜਾਣ। ਸਿਦਕੀ ਸਿੱਖਾਂ ਨੇ ਨਾਅਰਾ ਬੁਲੰਦ ਕੀਤਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੌਣੇ ਹੋਏ। ਇਸ ਜੰਗ ਵਿੱਚ ਸਿੱਖਾਂ ਦੇ ਨਾਲ ਨਾਲ ਬੀਬੀਆਂ ਨੇ ਵੀ ਬੜੀ ਬਹਾਦਰੀ ਨਾਲ ਸਾਥ ਦਿੱਤਾ ਤੇ ਵੱਡੀ ਗਿਣਤੀ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਬੀਬੀਆਂ ਨੂੰ ਗ੍ਰਿਫਤਾਰ ਕਰਕੇ ਇਸ ਕੈਂਪ ਵਿੱਚ ਮੁੱਲਾਂਪੁਰ ਵਿੱਚ ਕੈਦ ਕੀਤਾ ਜਾਂਦਾ ਸੀ। ਇਸ ਸ਼ਹੀਦੀ ਸਥਾਨ ਦੀ ਖੋਜ ਸੰਤ ਵਿਸਾਖਾ ਸਿੰਘ ਜੀ ਨੇ ਕੀਤੀ। ਜਦੋਂ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਬਣਾਉਣ ਲਈ ਨੀਹਾਂ ਪੁੱਟੀਆਂ ਗਈਆਂ, ਕੁਝ ਬੀਬੀਆਂ ਤੇ ਬੱਚਿਆਂ ਦੇ ਸਾਬਤ ਪਿੰਜਰ ਮਿਲੇ, ਜੋ ਕਿ ਕਾਫੀ ਸਮਾਂ ਇਸ ਸਥਾਨ ਤੇ ਸੰਭਾਲ ਕੇ ਰੱਖੇ ਹੋਏ ਸਨ। ਕਾਫੀ ਲੰਬਾ ਇਤਿਹਾਸ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਬਾਹਰ ਜੂਠੇ ਬਰਤਨ ਧੋਣ ਦੀ ਜਗ੍ਹਾ ਬਣੀ ਹੈ ਤੇ ਇਹ ਹੈ ਲੰਗਰ ਹਾਲ। ਇੱਥੇ ਲੰਗਰ ਬਣਦਾ ਵੀ ਹੈ ਤੇ ਇੱਥੇ ਹੀ ਵਰਤਾਇਆ ਵੀ ਜਾਂਦਾ ਹੈ। ਦੇਖੋ, ਇੱਥੇ ਲੰਗਰ ਵਰਤਾਉਂਦੇ ਹਨ ਤੇ ਇੱਥੇ ਲੰਗਰ ਸਾਰਾ ਬਣਦਾ ਹੈ। ਸੰਗਤੋ, ਬਾਉਲੀ ਸਾਹਿਬ ਲਿਖਿਆ ਹੈ ਉਸ ਸਾਈਡ। ਹੁਣ ਚਲਦੇ ਹਾਂ ਬਾਉਲੀ ਸਾਹਿਬ ਦੇ, ਕਰਦੇ ਹਾਂ ਦਰਸ਼ਨ। ਦੇਖਦਾ ਹਾਂ ਬਾਉਲੀ ਸਾਹਿਬ ਇਸ ਸਾਈਡ ਹੈ ਤੇ ਉੱਧਰ ਚੱਲਦੇ ਹਾਂ, ਤੁਹਾਨੂੰ ਨੇੜੇ ਜਾ ਕੇ ਦਰਸ਼ਨ ਕਰਾ ਦਿੰਦਾ। ਇਹ ਬਾਉਲੀ ਸਾਹਿਬ ਹੈ ਜੀ ਤੇ ਇਹ ਗੁਰਦੁਆਰਾ ਸਾਹਿਬ। ਇੱਧਰਲੇ ਪਾਸੋਂ ਦੇਖੋ ਸਾਰਾ ਵਿਊ। ਆਹ ਗੁਰਦੁਆਰਾ ਸਾਹਿਬ ਦਾ ਸਾਰਾ ਵਿਊ ਦੇਖੋ, ਸੱਜੇ ਪਾਸੇ, ਖੱਬੇ ਪਾਸੇ ਸਾਰਾ ਵਿਊ ਦਿਖਾਵਾਂਗਾ ਤੁਹਾਨੂੰ। ਪੂਰੀ ਸ਼ਾਂਤੀ ਹੈ ਇਸ ਟਾਈਮ ਗੁਰਦੁਆਰਾ ਸਾਹਿਬ 'ਚ। ਸੰਗਤ ਬਿਲਕੁਲ ਵੀ ਇਸ ਟਾਈਮ ਕੋਈ ਨਹੀਂ, ਇਕੱਲਾ ਮੈਂ ਹੀ ਘੁੰਮ ਰਿਹਾ ਸੰਗਤ ਦੇ ਨਾਮ ਤੇ। ਮਿੱਤਰੋ, ਇਹ ਲੰਗਰ ਹਾਲ ਹੈ ਜੀ ਗੁਰਦੁਆਰਾ ਸਾਹਿਬ ਦਾ, ਤੁਹਾਨੂੰ ਅੰਦਰੋਂ ਸਾਰਾ ਦਿਖਾ ਦਿੰਦਾ। ਆਹ ਦੇਖੋ ਚਾਰੇ ਪਾਸੇ ਤੁਸੀਂ, ਕਾਫੀ ਖੁੱਲ੍ਹਾ ਡੁੱਲ੍ਹਾ ਲੰਗਰ ਹਾਲ ਬਣਿਆ। ਉੱਧਰ ਸਿੱਖ ਲਾਇਬ੍ਰੇਰੀ ਹੈ, ਉੱਧਰ ਹੁਣ ਚੱਲਦੇ ਹਾਂ। ਆਹ ਦੇਖੋ ਜੀ ਸਿੱਖ ਲਾਇਬ੍ਰੇਰੀ, ਸਾਰਾ ਸਿੱਖਾਂ ਤੇ ਜਿਹੜੇ ਅੱਤਿਆਚਾਰ ਹੋਏ ਹਨ ਸਾਰਾ ਇਹਦੇ ਦਿਖਾਇਆ ਗਿਆ ਹੈ। ਬਾਹਰ ਮੂਰਤੀਆਂ ਵੀ ਤੁਹਾਨੂੰ ਮੈਂ ਦਿਖਾ ਹੀ ਦਿੱਤੀਆਂ ਜਿਸ 'ਚ ਸਾਰਾ ਦੱਸਿਆ ਗਿਆ। ਇਹ ਸਿੱਖ ਲਾਇਬ੍ਰੇਰੀ ਹੈ ਗੁਰਦੁਆਰਾ ਸਾਹਿਬ ਦੀ। ਆਹ ਦੇਖੋ ਜੀ, ਪੁਰਾਣੇ ਜ਼ਮਾਨੇ ਦੀਆਂ ਫੋਟੋਆਂ ਬਣੀਆਂ ਹੋਈਆਂ ਹਨ, ਕਾਫੀ ਪੁਰਾਣੀਆਂ ਹਨ ਤੇ ਇਹਦੇ 'ਚ ਇਤਿਹਾਸ ਲਿਖਿਆ, ਤੁਹਾਨੂੰ ਮੈਂ ਸਾਰਾ ਜਾ ਕੇ ਦੱਸ ਦਾਂਗਾ ਆਰਾਮ ਨਾਲ ਵੌਇਸ ਓਵਰ ਦੇ। ਸਿੱਖ ਲਾਇਬ੍ਰੇਰੀ ਤੋਂ ਮਿੱਤਰੋ ਬਾਹਰ ਆ ਗਏ ਹਾਂ, ਹੁਣ ਆਪਾਂ ਚੱਲਦੇ ਹਾਂ, ਪੂਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਗਏ। ਸੰਗਤੋ, ਵਧੀਆ ਤੋਂ ਵਧੀਆ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।